ਹੋਰ ਜੀ ਬਾਈ ਜੀ, ਠੀਕ ਠਾਕ ਹੋਵੋਗੇ? ਅੱਜ ਆਪਾਂ ਫੱਕ ਦੀ ਗੱਲ ਕਰਨ ਲੱਗੇ ਆਂ। ਪਹਿਲਾਂ ਤਾਂ ਬਾਈ ਆਪਾਂ ਫੱਕ ਉਹ ਪਹਿਲੀ ਕਿਆਰੀ ਲਾਈ ਸੀ ਜਿਹੜੀ, ਉਹ ਆਪਾਂ ਲਾਈ ਆ ਬਾਈ 26 ਦੀ ਸੀਗੀ ਤੇ ਉਹ ਆਪਾਂ 25 ਦਿਨਾਂ ਦੀ ਸਮਝ ਲਓ ਵੀ ਲਾਤੀ। ਆ ਜੋਗਿੰਦਰਾ, ਕਿੰਨੇ ਦਿਨਾਂ ਦੀ ਫੱਕ ਹੋ ਗਈ ਇਹ? ਹੋ ਗਈ ਹੋਣੀ ਆ 25-26 ਦਿਨਾਂ ਦੀ।
ਹਾਂ ਜੀ।
17-18 ਫੱਕ ਆ ਇਹ।
ਹਾਂ ਜੀ।
ਤੇ ਇਹਨੂੰ 25-26 ਦਿਨਾਂ ਦੇ ਵੱਧ ਨਹੀਂ ਕਰਨੀ ਚਾਹੀਦੀ?
ਨਹੀਂ ਜੀ, ਨਹੀਂ।
ਠੀਕ ਹੈ, 25-26 ਦਿਨਾਂ ਦੀ ਜਾਣੇ ਵਾਹਣ ਚ ਲਾ ਦੇ।
ਲਾ ਦੇ।
ਠੀਕ ਹੈ, ਇਹ ਵੀ ਭਾਈ 25-26 ਦਿਨਾਂ ਦੀ ਆਂਹਦੇ ਵੀ ਵਾਹਣ ਚ ਲਾ ਦਿਓ। ਇਹ ਬੰਦੇ ਆਪਣੇ ਕੋਲੇ ਆਉਂਦੇ ਆ ਬਹੁਤ ਚਿਰ ਦੇ ਪੁਰਾਣੇ, ਸਾਰੇ ਬੰਦੇ ਤੇ ਆਰਾਮ ਨਾਲ ਲਾਈ ਜਾਂਦੇ ਆ। ਇੱਕ ਸਾਡਾ ਲਾਂਗਰੀ ਆ ਬੰਦਾ, ਇਹ ਵੀ ਗੁੱਡ ਆ ਤੇ ਸਾਰਾ ਝੋਨਾ ਵਿਚਾਰੇ ਇਹੀ ਲਾ ਕੇ ਜਾਂਦੇ ਆ। ਆਪਣਾ ਤਾਂ ਹੌਲੀ ਹੌਲੀ ਲਾਈ ਜਾਵਾਂਗੇ। ਆ ਸਬਜ਼ੀ ਵਾਲੇ ਚ ਬਾਈ ਸਬਜ਼ੀ ਲਾ ਕੇ ਕਿੱਲਾ ਕੁ ਵਾਹਣ ਤੇ ਦੂਜਾ ਵਾਹਣ ਆਪਣਾ ਕੱਦੂ ਕਰਿਆ ਪਿਆ, ਲਾਈ ਜਾਂਦੇ ਆ ਬਸ। ਹੁਣ 17-18, ਪਹਿਲਾਂ 26 ਲਾਇਆ ਉਹ ਪਹਿਲੀ ਕਿਆਰੀ, ਆਹ ਹੁਣ ਕਿਆਰੀ ਲਾਈ ਹੈਗੀ 17-18 ਦੀ। ਇਹ ਹੁਣ ਅੱਜ ਸ਼ੁਰੂ ਕਰੀ ਹੈ, ਬਸ ਲਾਈ ਜਾਂਦੇ ਆ, ਬਸ ਸਮਝ ਲਓ 2 ਦਿਨਾਂ 'ਚ ਲੱਗ ਜੂਗਾ। ਧੰਨਵਾਦ ਸਾਰਿਆਂ ਦਾ। ਇੰਨੇ।